ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ।
ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਦੱਸ ਸਕਦੇ ਓਪਨ ਏਰੀਆ ਹੈਗਾ।
ਮੈਂ ਕੁਛ ਨਹੀਂ ਕੁਛ ਨਹੀਂ ਮੰਗਿਆ ਜੀ ਮੇਰਾ ਹਾਂਜੀ।
SHO ਦਾ ਨਾਂ ਆਇਆ ਵਿੱਚ? SHO ਹੈਗੇ ਨੇ?
ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ ਬੰਦਾ ਜੀ।
SHO ਦਾ ਕੀ ਨਾਂ ਜੀ?
SHO ਵਿਨੋਦ।
ਮਨੋਜ ਕੁਮਾਰ ਦਾ ਨਾਂ ਆ
ਤੁਹਾਡੀ ਕੋਈ ਕਾਲ ਰਿਕਾਰਡਿੰਗ ਵਿਜੀਲੈਂਸ ਕੋਲ ਪਹੁੰਚੀ ਹੈ ਤਾਂ ਕਾਰਵਾਈ ਹੋਈ ਹੈ?
ਕਿੰਨੇ ਪੈਸੇ ਮੰਗੇ ਆ ਮਨੋਜ ਭਾਜੀ? ਮਨੋਜ ਸਾਹਿਬ ਨੇ SHO ਨੇ ਕਿੰਨੇ ਪੈਸੇ
ਕਿੰਨੀ ਤੁਹਾਡੀ ਰਿਕਾਰਡਿੰਗ ਵਿਜੀਲੈਂਸ ਨੂੰ ਪਹੁੰਚੀ ਹੈ?
ਹਾਂਜੀ, SHO ਨੇ ਕਿੰਨੇ ਪੈਸੇ ਮੰਗੇ?
ਫੇਰ ਤੁਹਾਡੇ ਤੇ ਕਿਉਂ ਟਰੈਪ ਲਾ ਲਿਆ?
ਕਰ ਦੋ ਜੀ। SHO ਨੇ ਕਿੰਨੇ ਐਸਐਚਓ ਨੇ
ਦੁਕਾਨਦਾਰ ਬੰਦਾ।
ਅੱਗੇ ਕਦੀ ਕਰਾਇਆ ਇਹੋ ਜਿਹਾ ਕੰਮ? ਪਹਿਲੀ ਵਾਰੀ ਆ।
ਤਾਂ ਸਭ ਗੱਲਬਾਤ ਹੋਈ ਹੋਵੇ। ਚਲੋ ਚਲੋ।
ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗੇ ਨੇ, ਜਿਹੜੇ ਪੈਸੇ ਮੰਗੇ ਗਏ?
ਤਫਤੀਸ਼ ਅਧੀਨ ਹੈਗਾ ਹੈ ਕੇਸ ਇਹ। ਤੁਸੀਂ ਕਿਰਪਾ ਕਰਕੇ ਦਫ਼ਤਰ ਆ ਜਾਓ, ਤੁਹਾਨੂੰ ਦੱਸ ਦਿੰਦੇ।
ਨਹੀਂ ਸਰ, ਥੋੜਾ ਬਰੀਫ
ਕਿੰਨੇ ਦਿਨ ਦਾ ਰਿਮਾਂਡ ਰਿਮਾਂਡ ਕਿੰਨੇ ਦਿਨ ਦਾ ਜੀ?
ਇੱਥੇ ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਦੱਸ ਸਕਦੇ ਓਪਨ ਏਰੀਆ ਹੈਗਾ।
ਸਰ, ਰਿਮਾਂਡ ਦੱਸ ਦਿਓ ਨਾ।
ਰਿਮਾਂਡ ਰਿਮਾਂਡ ਦੱਸ ਦਿੰਦੇ ਤੁਹਾਨੂੰ ਕਿੰਨੇ ਦਿਨ ਦਾ ਮਿਲਿਆ।
ਹਾਂ ਸਰ, ਦੱਸ ਦਿਓ ਥੋੜਾ।
ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ।
ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਦੱਸ ਸਕਦੇ ਓਪਨ ਏਰੀਆ ਹੈਗਾ।
ਮੈਂ ਕੁਛ ਨਹੀਂ ਕੁਛ ਨਹੀਂ ਮੰਗਿਆ ਜੀ ਮੇਰਾ ਹਾਂਜੀ।
SHO ਦਾ ਨਾਂ ਆਇਆ ਵਿੱਚ? SHO ਹੈਗੇ ਨੇ?
ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ ਬੰਦਾ ਜੀ।
SHO ਦਾ ਕੀ ਨਾਂ ਜੀ?
SHO ਵਿਨੋਦ।
ਮਨੋਜ ਕੁਮਾਰ ਦਾ ਨਾਂ ਆ
ਤੁਹਾਡੀ ਕੋਈ ਕਾਲ ਰਿਕਾਰਡਿੰਗ ਵਿਜੀਲੈਂਸ ਕੋਲ ਪਹੁੰਚੀ ਹੈ ਤਾਂ ਕਾਰਵਾਈ ਹੋਈ ਹੈ?
ਕਿੰਨੇ ਪੈਸੇ ਮੰਗੇ ਆ ਮਨੋਜ ਭਾਜੀ? ਮਨੋਜ ਸਾਹਿਬ ਨੇ SHO ਨੇ ਕਿੰਨੇ ਪੈਸੇ
ਕਿੰਨੀ ਤੁਹਾਡੀ ਰਿਕਾਰਡਿੰਗ ਵਿਜੀਲੈਂਸ ਨੂੰ ਪਹੁੰਚੀ ਹੈ?
ਹਾਂਜੀ, SHO ਨੇ ਕਿੰਨੇ ਪੈਸੇ ਮੰਗੇ?
ਫੇਰ ਤੁਹਾਡੇ ਤੇ ਕਿਉਂ ਟਰੈਪ ਲਾ ਲਿਆ?
ਕਰ ਦੋ ਜੀ। SHO ਨੇ ਕਿੰਨੇ
ਦੁਕਾਨਦਾਰ ਬੰਦਾ।
ਅੱਗੇ ਕਦੀ ਕਰਾਇਆ ਇਹੋ ਜਿਹਾ ਕੰਮ? ਪਹਿਲੀ ਵਾਰੀ ਆ।
ਤਾਂ ਸਭ ਗੱਲਬਾਤ ਹੋਈ ਹੋਵੇ। ਚਲੋ ਚਲੋ।
ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗੇ ਨੇ, ਜਿਹੜੇ ਪੈਸੇ ਮੰਗੇ ਗਏ?
ਤਫਤੀਸ਼ ਅਧੀਨ ਹੈਗਾ ਹੈ ਕੇਸ ਇਹ। ਤੁਸੀਂ ਕਿਰਪਾ ਕਰਕੇ ਦਫ਼ਤਰ ਆ ਜਾਓ, ਤੁਹਾਨੂੰ ਦੱਸ ਦਿੰਦੇ।
ਨਹੀਂ ਸਰ, ਥੋੜਾ ਬਰੀਫ
ਕਿੰਨੇ ਦਿਨ ਦਾ ਰਿਮਾਂਡ ਰਿਮਾਂਡ ਕਿੰਨੇ ਦਿਨ ਦਾ ਜੀ?
ਇੱਥੇ ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਦੱਸ ਸਕਦੇ ਓਪਨ ਏਰੀਆ ਹੈਗਾ।
ਸਰ, ਰਿਮਾਂਡ ਦੱਸ ਦਿਓ ਨਾ।
ਰਿਮਾਂਡ ਰਿਮਾਂਡ ਦੱਸ ਦਿੰਦੇ ਤੁਹਾਨੂੰ ਕਿੰਨੇ ਦਿਨ ਦਾ ਮਿਲਿਆ।
ਹਾਂ ਸਰ, ਦੱਸ ਦਿਓ ਥੋੜਾ। ਚਾਰ ਦਿਨ ਦਾ ਮਿਲਿਆ।
ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ।
ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਦੱਸ ਸਕਦੇ ਓਪਨ ਏਰੀਆ ਹੈਗਾ।
ਮੈਂ ਕੁਛ ਨਹੀਂ ਕੁਛ ਨਹੀਂ ਮੰਗਿਆ ਜੀ ਮੇਰਾ ਹਾਂਜੀ।
SHO ਦਾ ਨਾਂ ਆਇਆ ਵਿੱਚ? SHO ਹੈਗੇ ਨੇ?
ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ, ਮੇਰੇ ਨਾਲ ਕੋਈ, ਮੈਂ ਤੇ ਆਮ ਦੁਕਾਨਦਾਰ ਬੰਦਾ ਜੀ।
SHO ਦਾ ਕੀ ਨਾਂ ਜੀ?
SHO ਵਿਨੋਦ।
ਮਨੋਜ ਕੁਮਾਰ ਦਾ ਨਾਂ ਆ
ਤੁਹਾਡੀ ਕੋਈ ਕਾਲ ਰਿਕਾਰਡਿੰਗ ਵਿਜੀਲੈਂਸ ਕੋਲ ਪਹੁੰਚੀ ਹੈ ਤਾਂ ਕਾਰਵਾਈ ਹੋਈ ਹੈ?
ਕਿੰਨੇ ਪੈਸੇ ਮੰਗੇ ਆ ਮਨੋਜ ਭਾਜੀ? ਮਨੋਜ ਸਾਹਿਬ ਨੇ SHO ਨੇ ਕਿੰਨੇ ਪੈਸੇ
ਕਿੰਨੀ ਤੁਹਾਡੀ ਰਿਕਾਰਡਿੰਗ ਵਿਜੀਲੈਂਸ ਨੂੰ ਪਹੁੰਚੀ ਹੈ?
ਹਾਂਜੀ, SHO ਨੇ ਕਿੰਨੇ ਪੈਸੇ ਮੰਗੇ?
ਫੇਰ ਤੁਹਾਡੇ ਤੇ ਕਿਉਂ ਟਰੈਪ ਲਾ ਲਿਆ?
ਕਰ ਦੋ ਜੀ। SHO ਨੇ ਕਿੰਨੇ
ਦੁਕਾਨਦਾਰ ਬੰਦਾ।
ਅੱਗੇ ਕਦੀ ਕਰਾਇਆ ਇਹੋ ਜਿਹਾ ਕੰਮ? ਪਹਿਲੀ ਵਾਰੀ ਆ।
ਤਾਂ ਸਭ ਗੱਲਬਾਤ ਹੋਈ ਹੋਵੇ। ਚਲੋ ਚਲੋ।
ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗੇ ਨੇ, ਜਿਹੜੇ ਪੈਸੇ ਮੰਗੇ ਗਏ?
ਤਫਤੀਸ਼ ਅਧੀਨ ਹੈਗਾ ਹੈ ਕੇਸ ਇਹ। ਤੁਸੀਂ ਕਿਰਪਾ ਕਰਕੇ ਦਫ਼ਤਰ ਆ ਜਾਓ, ਤੁਹਾਨੂੰ ਦੱਸ ਦਿੰਦੇ।
ਨਹੀਂ ਸਰ, ਥੋੜਾ ਬਰੀਫ
ਕਿੰਨੇ ਦਿਨ ਦਾ ਰਿਮਾਂਡ ਰਿਮਾਂਡ ਕਿੰਨੇ ਦਿਨ ਦਾ ਜੀ?
ਇੱਥੇ ਇੱਥੇ ਸਿਕਿਉਰਿਟੀ ਥ੍ਰੈਟ ਹੈਗਾ, ਇੱਥੇ ਅਸੀਂ ਦੱਸ ਸਕਦੇ ਓਪਨ ਏਰੀਆ ਹੈਗਾ।
ਸਰ, ਰਿਮਾਂਡ ਦੱਸ ਦਿਓ ਨਾ।
ਰਿਮਾਂਡ ਰਿਮਾਂਡ ਦੱਸ ਦਿੰਦੇ ਤੁਹਾਨੂੰ ਕਿੰਨੇ ਦਿਨ ਦਾ ਮਿਲਿਆ।
ਹਾਂ ਸਰ, ਦੱਸ ਦਿਓ ਥੋੜਾ। ਚਾਰ ਦਿਨ ਦਾ ਮਿਲਿਆ।
ਮੇਰੇ ਤੇ ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ ਮੇਰੇ ਨਾਲ ਕੋਈ ਮੈਂ ਤੇ ਆਮ ਦੁਕਾਨਦਾਰ
ਇੱਥੇ ਸਿਕਿਉਰਿਟੀ ਥ੍ਰੈਟ ਹੈਗਾ ਇੱਥੇ ਅਸੀਂ ਕਰ ਸਕਦੇ ਓਪਨ ਏਰੀਆ ਹੈਗਾ।
ਕਿੰਨੇ ਪੈਸੇ ਮੰਗੇ ਗਏ? ਕੁਛ ਨਹੀਂ ਮੰਗਿਆ ਜੀ ਮੇਰਾ ਹਾਂਜੀ ਐਸਐਚਓ ਉਹਨਾਂ ਦੇ ਨਾਲ ਮੁੱਕੀ ਹੈ ਮੇਰੇ ਨਾਲ ਕੋਈ ਮੈਂ ਤੇ ਆਮ ਦੁਕਾਨਦਾਰ ਬੰਦਾ ਜੀ।
ਐਸਐਚਓ ਦਾ ਨਾਂ ਆਇਆ ਵਿੱਚ। SHO ਹੈਗੇ ਨੇ। SHO ਦਾ ਕੀ ਨਾਂ ਜੀ?
ਐਸਐਚਓ ਵਿਨੋਦ।
ਮਨੋਜ ਕੁਮਾਰ ਦਾ ਨਾਂ
ਤੁਹਾਡੀ ਕੋਈ ਕਾਲ ਰਿਕਾਰਡਿੰਗ ਵਿਜੀਲੈਂਸ ਕੋ ਪਹੁੰਚੀ ਹੈ ਤਾਂ ਕਾਰਵਾਈ ਹੋਈ ਹੈ।
ਕਿੰਨੇ ਪੈਸੇ ਮੰਗੇ ਆ ਮਨੋਜ ਭਾਈ? ਬਸ ਕਰੋ ਯਾਰ। ਮਨੋਜ ਸਾਹਿਬ ਐਸਐਚਓ ਨੇ ਕਿੰਨੇ ਪੈਸੇ
ਕਿੰਨੀ ਤੁਹਾਡੀ ਰਿਕਾਰਡਿੰਗ ਵਿਜੀਲੈਂਸ ਨੂੰ ਪਹੁੰਚੀ ਹੈ?
ਹਾਂਜੀ ਐਸਐਚਓ ਨੇ ਕਿੰਨੇ ਪੈਸੇ ਮੰਗੇ?
ਫਿਰ ਤੁਹਾਡੇ ਤੇ ਕਿਉਂ ਟਰੈਪ ਲਾ ਲਿਆ?
ਕਰ ਦੋ ਜੀ ਐਸਐਚਓ ਨੇ ਐਸਐਚਓ ਨੇ ਕਿੰਨੇ
ਆਮ ਦੁਕਾਨਦਾਰ ਬੰਦਾ
ਅੱਗੇ ਕਦੀ ਕਰਾਇਆ ਇਹੋ ਜਿਹਾ ਕੰਮ? ਪਹਿਲੀ ਵਾਰੀ ਆ।
ਗੱਲਬਾਤ ਹੋਈ ਹੋਵੇ।
ਕਿੰਨੇ ਦਿਨ ਦਾ ਰਿਮਾਂਡ ਲੱਗੇ ਨੇ ਜਿਹੜੇ ਪੈਸੇ ਮੰਗੇ ਗਏ?
ਤਫਤੀਸ਼ ਅਧੀਨ ਹੈਗਾ ਹੈ ਕੇਸ ਇਹ ਤੁਸੀਂ ਕਿਰਪਾ ਕਰਕੇ ਦਫ਼ਤਰ ਆ ਜਾਓ ਤੁਹਾਨੂੰ ਦੱਸ ਦਿੰਦੇ
ਨਹੀਂ ਸਰ ਥੋੜਾ ਬਰੀਫ
ਕਿੰਨੇ ਦਿਨ ਦਾ ਰਿਮਾਂਡ ਰਿਮਾਂਡ ਕਿੰਨੇ ਦਿਨ ਦਾ ਜੀ?
ਇੱਥੇ ਇੱਥੇ ਸਿਕਿਉਰਿਟੀ ਥ੍ਰੈਟ ਹੈਗਾ ਇੱਥੇ ਅਸੀਂ ਕਰ ਸਕਦੇ ਓਪਨ ਏਰੀਆ ਹੈਗਾ।
ਸਰ ਰਿਮਾਂਡ ਦੱਸ ਦਿਓ ਨਾ।
ਰਿਮਾਂਡ ਰਿਮਾਂਡ ਦੱਸ ਦਿੰਦੇ ਤੁਹਾਨੂੰ ਕਿੰਨੇ ਦਿਨ ਦਾ ਮਿਲਿਆ।
ਹਾਂ ਸਰ ਦੱਸ ਦਿਓ ਚਾਰ ਦਿਨ ਦਾ ਮਿਲਿਆ।
ਮੇਰੇ ਤੇ।